ਮੈਂ
ਹਰਦੀਪ ਸਿੰਘ ਮੁੰਡੀਆਂ।
ਮੈਂ
ਮੈਂ ਵਰਿੰਦਰ ਕੁਮਾਰ ਗੋਇਲ ਵਕੀਲ।
ਮੈਂ
ਮੈਂ ਤਰੁਨਪ੍ਰੀਤ ਸਿੰਘ ਸੌਂਦ।
ਮੈਂ
ਮੈਂ ਮਹਿੰਦਰ ਭਗਤ।
ਮੈਂ।
ਮੈਂ ਡਾਕਟਰ ਰਵਜੋਤ ਸਿੰਘ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਵਜ਼ਾਰਤ ਵਿੱਚ ਫੇਰਬਦਲ ਕਰਦਿਆਂ ਪੰਜ ਵਿਧਾਇਕਾਂ ਨੂੰ ਮੰਤਰੀ ਬਣਾ ਦਿੱਤਾ ਹੈ। ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਰਾਜ ਭਵਨ ਵਿੱਚ ਸਹੁੰ ਚੁੱਕ ਸਮਾਗਮ ਦੌਰਾਨ ਨਵੇਂ ਮੰਤਰੀਆਂ ਨੂੰ ਸਹੁੰ ਚੁਕਵਾਈ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਪਾਰਟੀ ਦੇ ਕਈ ਹੋਰ ਆਗੂ ਮੌਜੂਦ ਰਹੇ, ਪਰ ਦਿੱਲੀ ਵਾਲੀ ਹਾਈ ਕਮਾਨ ਗੈਰ ਹਾਜ਼ਰ ਸੀ। cabinet ਮੰਤਰੀ ਵਜੋਂ ਹਲਫ ਲੈਣ ਵਾਲਿਆਂ ਵਿੱਚ ਸਾਹਨੇਵਾਲ ਤੋਂ ਐਮਐਲਏ ਹਰਦੀਪ ਸਿੰਘ ਮੁੰਡੀਆਂ, ਲਹਿਰਾ ਤੋਂ ਵਿਧਾਇਕ ਬਰਿੰਦਰ ਸਿੰਘ ਗੋਇਲ, ਖੰਨਾ ਦੇ ਐਮਐਲਏ ਤਰੁਨਪ੍ਰੀਤ ਸਿੰਘ ਸੌਂਦ, ਸ਼ਾਮ ਚੁਰਾਸੀ ਤੋਂ ਡਾਕਟਰ ਰਵਜੋਤ ਸਿੰਘ ਅਤੇ ਜਲੰਧਰ ਜ਼ਿਮਨੀ ਚੋਣ ਵਿੱਚ ਜਿੱਤੇ ਵਿਧਾਇਕ ਮਹਿੰਦਰ ਭਗਤ ਸ਼ਾਮਲ ਸਨ। ਮਾਲਵਾ ਖੇਤਰ ਦੇ ਤਿੰਨ ਜਦਕਿ ਦੁਆਬਾ ਖੇਤਰ ਦੇ ਦੋ ਵਿਧਾਇਕਾਂ ਨੂੰ ਮੰਤਰੀ ਬਣਾਇਆ ਗਿਆ ਹੈ। ਸੂਬੇ ਵਿੱਚ ਤੀਹ ਮਹੀਨੇ ਪਹਿਲਾਂ ਸੱਤਾ ਵਿੱਚ ਆਈ aam aadmi party ਦਾ ਮੰਤਰੀ ਮੰਡਲ ਵਿੱਚ ਇਹ ਚੌਥਾ ਫੇਰਬਦਲ ਸੀ। ਅੱਜ ਵਾਲੇ ਫੇਰਬਦਲ ਤੋਂ ਪਹਿਲਾਂ ਚਾਰ ਮੰਤਰੀਆਂ ਚੇਤਨ ਸਿੰਘ ਜੌੜਾ ਮਾਜਰਾ, ਅਨਮੋਲ ਗਗਨਮਾਨ, ਬਲਕਾਰ ਸਿੰਘ ਅਤੇ ਬ੍ਰਹਮ ਸ਼ੰਕਰ ਜਿੰਪਾ ਨੂੰ ਮੰਤਰੀ ਮੰਡਲ ਵਿੱਚੋਂ ਹਟਾ ਦਿੱਤਾ ਗਿਆ। ਇਹਨਾਂ ਵਿੱਚੋਂ ਪੰਜ ਮਿੰਟ ਵਿੱਚ ਐਮਐਸਪੀ ਵਾਲੀ ਵਿਧਾਇਕਾ ਅਨਮੋਲ ਗਗਨਮਾਨ ਨੇ ਜਦੋਂ ਜਦੋਂ ਮੂੰਹ ਖੋਲ੍ਹਿਆ ਵਿਵਾਦ ਬਣਿਆ। ਬਲਕਾਰ ਸਿੰਘ video ਕਰਕੇ ਸੁਰਖੀਆਂ ਵਿੱਚ ਰਹੇ। ਪੰਜਾਂ ਮੰਤਰੀਆਂ ਨੂੰ ਸਹੁੰ ਚੁਕਾਉਣ ਤੋਂ ਬਾਅਦ ਪੰਜਾਬ ਮੰਤਰੀ ਮੰਡਲ ਵਿੱਚ ਸ਼ਾਮਲ ਮੰਤਰੀਆਂ ਦੇ ਮਹਿਕਮੇ ਵੀ ਬਦਲੇ ਗਏ। ਮੰਤਰੀ ਵਜੋਂ ਨਵੇਂ ਸ਼ਾਮਲ ਹੋਏ ਹਰਦੀਪ ਸਿੰਘ ਮੁੰਡੀਆਂ ਦੀ ਤਾਂ ਲੋਟਰੀ ਨਿਕਲ ਆਈ। ਉਹਨਾਂ ਨੂੰ ਮਾਲ ਮਹਿਕਮੇ ਦੇ ਨਾਲ ਨਾਲ ਹੋਰ ਅਹਿਮ ਮੰਤਰਾਲੇ ਵੀ ਮਿਲੇ। ਇਹਨਾਂ ਵਿੱਚ ਮੁੜ ਵਸੇਵਾ ਤੇ ਆਫਤ ਪ੍ਰਬੰਧਨ ਦੇ ਨਾਲ ਨਾਲ ਵਾਟਰ ਸਪਲਾਈ ਅਤੇ ਸੈਨੀਟੇਸ਼ਨ, ਹਾਊਸਿੰਗ ਅਤੇ ਸ਼ਹਿਰੀ ਵਿਕਾਸ ਸ਼ਾਮਲ ਹੈ। ਡਾਕਟਰ ਰਵਜੋਤ ਸਿੰਘ ਨੂੰ ਵੀ ਸਥਾਨਕ ਸਰਕਾਰਾਂ ਵਿਭਾਗ ਦਾ ਪਾਵਰਫੁਲ ਮਹਿਕਮਾ ਮਿਲਿਆ ਹੈ। ਬਰਿੰਦਰ ਕੁਮਾਰ ਗੋਇਲ ਨੂੰ ਖਦਾਨ ਅਤੇ ਭੂ ਵਿਭਾਗ, ਪਾਣੀ ਸਰੋਤ, ਜ਼ਮੀਨ ਅਤੇ ਪਾਣੀ ਦੇ ਸਰੋਤਾਂ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਤਰੁਨਪ੍ਰੀਤ ਸਿੰਘ ਸੌਂਦ ਨੂੰ ਅਨਮੋਲ ਗਗਨਮਾਨ ਦੀ ਥਾਂ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦਾ ਮੰਤਰੀ ਬਣਾਇਆ ਗਿਆ ਹੈ। ਇਹਦੇ ਨਾਲ ਹੀ ਉਹਨਾਂ ਨੂੰ ਨਿਵੇਸ਼, ਪ੍ਰਚਾਰ, ਮਜ਼ਦੂਰੀ, ਪ੍ਰਾਹੁਣਚਾਰੀ ਸੇਵਾਵਾਂ, ਉਦਯੋਗ ਅਤੇ ਵਪਾਰ, ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਵੀ ਦਿੱਤਾ ਗਿਆ ਹੈ। ਜਦਕਿ ਜਲੰਧਰ ਵੈਸਟ ਤੋਂ ਚੋਣ ਜਿੱਤੇ ਅਤੇ ਹੁਣ ਮੰਤਰੀ ਬਣਾਏ ਗਏ ਮਹਿੰਦਰ ਭਗਤ ਨੂੰ ਰੱਖਿਆ ਸੇਵਾਵਾਂ, ਭਲਾਈ, ਆਜ਼ਾਦੀ ਘੁਲਾਟੀਏ ਅਤੇ ਬਾਗਬਾਨੀ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਪਰ ਇਹ ਉਲਟ ਫੇਰ ਹੋਇਆ ਕਿਵੇਂ? ਪੰਜਾਬ ਵਿੱਚ aam aadmi party ਖੜ੍ਹੀ ਕਰਨ ਸਮੇਂ ਤੋਂ ਹੀ ਨਾਲ ਜੁੜੇ ਅਤੇ ਦੂਜੀ ਵਾਰ ਐਮਐਲਏ ਬਣੇ ਆਗੂਆਂ ਨੂੰ ਛੱਡ ਕੇ ਪਹਿਲੀ ਵਾਰ ਦੇ ਵਿਧਾਇਕਾਂ ਨੂੰ ਵੱਡੇ ਮਹਿਕਮੇ ਦੇ ਕੇ ਵੱਡੇ ਕਰਨਾ ਉਹਨਾਂ ਲਈ ਕਿਸੇ ਕਰਿਸ਼ਮੇ ਅਤੇ ਲੋਕਾਂ ਲਈ ਕਿਸੇ ਅਚੰਭੇ ਤੋਂ ਘੱਟ ਨਹੀਂ। ਇਸ ਪਿੱਛੇ ਦੋ ਗੱਲਾਂ ਨੇ। ਪਹਿਲਾਂ ਤਾਂ ਵਜ਼ਾਰਤੀ ਫੇਰ ਬਦਲ ਵਿੱਚ ਹਾਈ ਕਮਾਨ ਮਤਲਬ arvind kejriwal ਦੀ ਸਿੱਧੀ ਦਖਲਅੰਦਾਜ਼ੀ ਰਹੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਜਦੋਂ ਪੰਜਾਬ ਵਿੱਚ ਸਨ ਤਾਂ kejriwal ਨੇ ਪੰਜਾਬ ਦੇ ਮੰਤਰੀ ਦਿੱਲੀ ਸੱਦੇ, ਉਹਨਾਂ ਤੋਂ ਕਈ ਤਰ੍ਹਾਂ ਦੀ ਫੀਡਬੈਕ ਲਈ ਗਈ। ਪਰ ਫਿਰ ਵੀ ਸਵਾਲ ਉਹੀ ਹੈ ਕਿ ਜਿਹੜੇ ਪੰਜ ਨਵੇਂ ਮੰਤਰੀ ਬਣੇ ਉਹਨਾਂ ਦਾ ਦਾਅ ਕਿਵੇਂ ਲੱਗਿਆ? ਤਾਂ ਸੁਣੋ ਦੂਜੀ ਗੱਲ ਅਤੇ ਪਰਦੇ ਪਿਛਲੀ ਅਸਲ ਕਹਾਣੀ। ਤਿਹਾੜ ਜੇਲ੍ਹ ਤੋਂ ਬਾਹਰ ਆਉਣ ਮਗਰੋਂ ਪਹਿਲਾਂ ਤਾਂ kejriwal ਨੇ ਆਪਣਾ ਮੁੱਖ ਮੰਤਰੀ ਵਾਲਾ ਅਹੁਦਾ ਛੱਡਿਆ, ਫਿਰ ਉਹ ਪੰਜਾਬ ਵੱਲ ਨੂੰ ਸਿੱਧੇ ਹੋਏ। ਇਸ ਵਿੱਚ ਇੱਕ ਵਾਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਦੀ ਚਰਚਾ ਵੀ ਚੱਲੀ। kejriwal ਦੇ ਦਿਮਾਗ ਵਿੱਚ ਪੰਜਾਬ ਵਜ਼ਾਰਤ ਵਿੱਚ ਵੱਡਾ ਫੇਰਬਦਲ ਚੱਲ ਰਿਹਾ ਸੀ, ਪਰ ਮਸਲਾ ਇਹ ਬਣਿਆ ਹੋਇਆ ਸੀ ਕਿ ਕਿਸ ਨੂੰ ਮੌਕਾ ਦਿੱਤਾ ਜਾਵੇ ਅਤੇ ਕਿਸ ਦੀ ਮੰਤਰੀ ਵਜੋਂ ਛੁੱਟੀ ਕੀਤੀ ਜਾਵੇ। ਫਿਰ aam aadmi party ਵੱਲੋਂ ਪੰਜਾਬ ਦੇ ਵਿਧਾਇਕਾਂ ਦਾ ਇਮਾਨਦਾਰੀ ਦੇ ਨਾਲ ਨਾਲ ਹਲਕੇ ਵਿਚਲੀ ਕਾਰਗੁਜ਼ਾਰੀ ਬਾਰੇ ਇੱਕ ਤਰ੍ਹਾਂ ਨਾਲ ਗੁਪਤ ਟੈਸਟ ਹੋਇਆ। ਪਾਰਟੀ ਦੇ ਆਗੂਆਂ ਤੋਂ ਰਾਏ ਲੈਣ ਤੋਂ ਇਲਾਵਾ kejriwal ਨੇ ਆਪਣੇ ਸਰੋਤਾਂ ਤੋਂ ਵਿਧਾਇਕਾਂ ਬਾਰੇ ਜਾਣਕਾਰੀ ਇਕੱਠੀ ਕਰਕੇ ਇੱਕ ਸੂਚੀ ਤਿਆਰ ਕੀਤੀ। ਸਾਰੇ ਜਾਣਦੇ ਨੇ ਕਿ ਪੰਜਾਬ ਵਿੱਚ ਕਈ ਵਿਧਾਇਕਾਂ ਦੇ ਨਾਂ ਜ਼ਮੀਨਾਂ ਉੱਤੇ ਕਬਜ਼ਿਆਂ, ਨਾਜਾਇਜ਼ ਮਾਈਨਿੰਗ ਸਮੇਤ ਹੋਰ ਨਾਜਾਇਜ਼ ਕੰਮਾਂ ਵਿੱਚ ਬੋਲਦੇ ਨੇ। ਕਈ ਕਿਸਮ ਦੇ ਧੰਦਿਆਂ ਤੇ ਕਾਰੋਬਾਰਾਂ ਵਿੱਚ ਹਿੱਸਾ ਪੱਤੀ ਹੋਣ ਦੀ ਚਰਚਾ ਵੀ ਚੱਲਦੀ ਰਹਿੰਦੀ ਹੈ। ਅਜਿਹੇ ਕਾਰਨਾਂ ਕਰਕੇ ਹੀ ਸੂਬੇ ਅੰਦਰ ਬਦਲਾਅ ਵਾਲੀ ਸਰਕਾਰ ਦੇ ਬਾਵਜੂਦ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਕੋਈ ਬਦਲਾਅ ਨਾ ਆਉਣ ਦਾ ਲੋਕ ਦੋਸ਼ ਲਾਉਂਦੇ ਨੇ। ਮੰਤਰੀ ਬਣਾਏ ਵਿਧਾਇਕਾਂ ਬਾਰੇ ਬਿਹਤਰ ਉਹਨਾਂ ਦੇ ਹਲਕਿਆਂ ਦੇ ਵੋਟਰ ਜਾਣਦੇ ਹੋਣਗੇ, ਪਰ ਦੱਸਿਆ ਜਾਂਦਾ ਹੈ ਕਿ ਸੂਚੀ ਵਿੱਚ ਜਿਹੜੇ ਵਿਧਾਇਕਾਂ ਉੱਤੇ ਅਜਿਹੇ ਦੋਸ਼ ਨਹੀਂ ਸਨ ਜਾਂ ਨਾ ਮਾਤਰ ਸੀ ਅਤੇ ਜਿਨ੍ਹਾਂ ਦੀ ਆਪੋ ਆਪਣੇ ਹਲਕੇ ਅੰਦਰ ਕਾਰਗੁਜ਼ਾਰੀ ਅਤੇ ਲੋਕਾਂ ਨਾਲ ਰਾਬਤਾ ਤੇ ਨੇੜਤਾ ਚੰਗੀ ਸੀ, ਉਹਨਾਂ ਨੂੰ arvind kejriwal ਨੇ ਮੌਕਾ ਦੇਣ ਦਾ ਫੈਸਲਾ ਕੀਤਾ। ਅਜਿਹਾ ਕਰਕੇ ਸਰਕਾਰ ਦਾ ਵਿਗੜ ਰਿਹਾ ਅਕਸ ਸੁਧਾਰਨਾ ਅਤੇ ਡਿੱਗ ਰਹੀ ਸਾਖ ਵਿੱਚ ਸੁਧਾਰ ਕਰਨਾ ਵੀ ਹੈ। ਹੁਣ ਜਿਹੜੇ ਵਿਧਾਇਕ ਮੰਤਰੀ ਬਣਨ ਦੀ ਝਾਕ ਵਿੱਚ ਬੈਠੇ ਸਨ, ਉਹਨਾਂ ਵਿੱਚੋਂ ਕਈ ਬੈਠੇ ਪਛਤਾ ਰਹੇ ਹੋਣਗੇ, ਕਿਉਂਕਿ ਉਹਨਾਂ ਦੇ ਆਪਣੇ ਕੰਮ ਹੀ ਉਹਨਾਂ ਦੇ ਦੁਸ਼ਮਣ ਬਣ ਕੇ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਲੈ ਬੈਠੇ।